F I R ਸੱਤ ਵੱਜ ਕੇ ਪੰਜ ਮਿੰਟ ਤੇ ਦਰਜ ਹੁੰਦੀ ਆ, ਸਾਢੇ ਅੱਠ ਤੁਸੀਂ ਅਰੈਸਟ ਪਾ ਲਈ ਨੇ, ਉਹ ਵੀ ਪਟਿਆਲੇ ਜਾ ਕੇ ਭੱਜੇ ਭੱਜੇ ਜਾ ਕੇ। ਗੱਲ ਕੀ ਆ? ਗੱਲ ਕੁਛ ਵੀ ਨਹੀਂ ਹੈ। ਜਿਨ੍ਹਾਂ ਦੀਆਂ ਫੋਟੋਆਂ bhagwant mann ਦੇ ਨਾਲ ਛਾਇਆ ਹੁੰਦੀਆਂ, ਜਿਨ੍ਹਾਂ ਦੀਆਂ ਫੋਟੋਆਂ ਹਰਪਾਲ ਚੀਮੇ ਦੇ ਨਾਲ ਹੈਗੇ ਆ, ਉਹ ਅਮਿਤ ਜੈਨ ਜੀ ਦੀ ਭਾਵਨਾ, ਧਾਰਮਿਕ ਭਾਵਨਾ ਬਹੁਤ ਆਹਤ ਹੋ ਗਈ ਕਿਉਂਕਿ Malvinder Mali ਨੇ ਕੁਝ ਬੋਲਿਆ।
ਲੋਕ ਤਾਂ ਹੋਰ ਵੀ ਕਹਿੰਦੇ ਆ, ਕਹਿੰਦੇ ਮਾਲੀ ਸਾਹਿਬ ਨੇ ਜਿਹੜੀਆਂ ਕੇਜਰੀਵਾਲ ਤੇ ਪੋਸਟਾਂ ਪਾਈਆਂ ਵੀਆਂ, ਅਸਲ ਰੀਜ਼ਨ ਤਾਂ ਉਹੀ ਹੈ ਜਿਹੜਾ ਸਰਕਾਰ ਦੀ ਰੋਜ਼ ਉਹ ਲਾਹ ਪਾ ਕਰਦੀ।
ਅਰੈਸਟ ਕਰਨ ਵੇਲੇ ਜਦੋਂ ਤੁਹਾਨੂੰ ਪੁੱਛਿਆ ਜਾਂਦਾ, ਜਦੋਂ ਦਬਾਅ ਪਾ ਕੇ ਪੁੱਛਦੇ, ਉਹਦਾ ਭਰਾ ਜਰਨਲਿਸਟ ਆ ਗਰੇਵਾਲ, ਜਦੋਂ ਉਹਨੇ ਪੁੱਛਿਆ ਤੇ ਕੁਝ ਹੋਰ ਧਾਰਾ ਦੱਸਦੇ ਆ, ਜਦੋਂ ਇੱਥੇ ਆ ਕੇ ਪਤਾ ਲੱਗਦਾ ਉਸ ਦਾ ਇੱਕ ਸੌ ਛਿਆਨਵੇਂ ਤੇ ਦੋ ਸੌ ਨੜਿਨਵੇਂ ਧਾਰਾ ਲਾਈ ਹੋਈ ਆ। ਜੇ ਦਾ ਅੰਨੀ ਪੀਏ ਕੁੱਤਾ ਚਿੱਟੇ ਵਾਲਾ ਹਾਲ ਆ, ਜਿਹੋ ਜੀ ਸਰਕਾਰ ਉਹੋ ਜਿਹੀ ਸਰਕਾਰ ਦੇ ਕਰਿੰਦੇ। Bhagwant mann ਜਿਹੜੇ ਰੋਜ਼ ਭਗਤ ਸਿੰਘ ਦੇ ਉਹ ਜਿਹੜੀ ਪੱਗ ਜਿਹੜੀ ਆ ਬਸੰਤੀ ਪੱਗ ਬੰਨ੍ਹ ਕੇ ਇਹੋ ਜਿਹੀਆਂ ਗੱਲਾਂ ਕਰਨੀਆਂ, ਇਹ ਤੇ ਭਗਤ ਸਿੰਘ ਨੂੰ ਵੀ ਨੀਵਾਂ ਦਿਖਾਲਣ ਵਾਲੀ ਗੱਲ ਹੈ। ਜਾਂ ਜਿਹੜੇ ਉਹਨਾਂ ਨੂੰ ਇਹੋ ਜਿਹੀਆਂ ਸਲਾਹਾਂ ਦਿੰਦੇ ਉਹ ਵੀ ਸੁਣ ਲੈਣ, ਤੁਸੀਂ ਆਪਣੇ ਲੀਡਰ ਦੀ ਜਾਂ ਆਪਣੇ ਬੌਸ ਦੀ ਕੋਈ ਮਦਦ ਨਹੀਂ ਕਰ ਰਹੇ, ਤੁਸੀਂ ਉਹਦਾ ਭੱਠਾ ਬਿਠਾ ਰਹੇ ਆ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ। ਇੱਕ ਸਰਕਾਰ ਜਿਹੜੀ ਸੋਸ਼ਲ ਮੀਡੀਆ ਦੇ ਦਮ ਤੇ ਸੱਤਾ ਚਾਹੁੰਦੀ ਹੈ, ਉਹ ਆਉਣ ਤੋਂ ਬਾਅਦ ਜੇ ਕਿਸੇ ਤੋਂ ਸਭ ਤੋਂ ਵੱਧ ਡਰਦੀ ਲੱਗਦੀ ਹੈ ਤਾਂ ਉਹ ਸੋਸ਼ਲ ਮੀਡੀਆ ਤੋਂ ਲੱਗਦੀ ਹੈ, ਤੇ ਉਹ ਲੋਕ ਜਿਹੜੇ ਟਿੱਪਣੀਆਂ ਕਰਦੇ ਆ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਤੋਂ ਬਹੁਤ ਜ਼ਿਆਦਾ ਸਿੱਧੀ ਪੰਜਾਬੀ ਚ ਕਹਾਂ ਤਾਂ ਮੱਚਦੀ ਹੈ। Malvinder Singh Mali ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇੰਨੀ ਤੇਜ਼ੀ ਕਿੰਨੇ ਕੁ ਕੇਸਾਂ 'ਚ ਦਿਖਾਈ ਹੋਊਗੀ ਵੀ ਸੱਤ ਕੁ ਵਜੇ ਪਰਚਾ ਦਰਜ ਕਰਦੀ ਹੈ ਤੇ ਸਾਢੇ ਅੱਠ ਵਜੇ ਗ੍ਰਿਫਤਾਰ ਕਰ ਲਿਆ। Malvinder Singh Mali ਕੋਈ ਭਗੌੜਾ ਸੀ, ਕੋਈ ਗੈਂਗਸਟਰ ਸੀ ਜਿਸ ਤਰੀਕੇ ਨਾਲ ਵਿਵਹਾਰ ਕਰਿਆ ਗਿਆ, ਜਾਂ ਫਿਰ ਤਾਹੋਂ ਸਰਕਾਰ ਵੱਲੋਂ ਹੁਕਮ ਹੀ ਇਹੋ ਜਿਹੇ ਆਏ ਵੇ ਸੀ ਕਿ ਜਿਵੇਂ ਮਰਜ਼ੀ ਕਰੋ ਛੇਤੀ ਤੋਂ ਛੇਤੀ ਮਾਲੀ ਨੂੰ ਲਿਆਓ, ਕਿਉਂਕਿ ਸੱਤ ਵਜੇ ਜਿਹੜਾ ਪਰਚਾ ਦਰਜ ਹੁੰਦਾ ਸਾਨੂੰ ਵੀ ਪਤਾ ਆਥਣ ਵੇਲੇ ਪੰਜਾਬ ਸਰਕਾਰ ਤੇਜ਼ੀ 'ਚ ਬਹੁਤ ਹੁੰਦੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਨੇ। ਸਤਿ ਸ਼੍ਰੀ ਅਕਾਲ ਸਰ, thank you ਸਮਾਂ ਦੇਣ ਦੇ ਲਈ।
ਧੰਨਵਾਦ ਜੀ।
ਕਿਵੇਂ ਦੇਖਦੇ ਹੋ ਗ੍ਰਿਫਤਾਰ ਕੀਤਾ ਗਿਆ Malvinder Singh Mali ਨੂੰ, ਹਾਲਾਂਕਿ ਹੁਣ ਉਹਨਾਂ ਨੂੰ ਹਿਰਾਸਤ ਦੇ ਵਿੱਚ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਿਆ ਗਿਆ, ਪਰ ਇੱਕ ਪੋਸਟ ਦੇ ਉੱਤੇ ਗ੍ਰਿਫਤਾਰੀ, ਇਹੋ ਜਿਹੇ ਪੰਜਾਬ ਦਾ ਕਿਹੜਾ ਮਾਹੌਲ ਮਾਲੀ ਸਾਹਿਬ ਖਰਾਬ ਕਰ ਦਿੰਦੇ? ਸਾਨੂੰ ਵੀ ਤਾਂ ਥੋੜ੍ਹਾ ਜਿਹਾ ਦੱਸ ਦਿਓ ਜੇ ਤੁਹਾਨੂੰ ਵੱਧ ਪਤਾ, ਤੁਸੀਂ ਤਾਂ ਪੜ੍ਹੇ ਲਿਖੇ ਵੱਧ ਹੋ।
ਐਵੇਂ ਹੀ ਚੰਦ ਤੇ ਥੁੱਕਣ ਦੀਆਂ ਮੂਜ਼ੀ ਕੋਸ਼ਿਸ਼ਾਂ।
ਹੂੰ
ਤੁਸੀਂ ਮੈਂ Malvinder Mali ਨੂੰ ਉਦੋਂ ਤੋਂ ਜਾਣਦਾ ਜਦੋਂ ਮੈਂ ਸਟੂਡੈਂਟ ਸੀ ਤੇ ਇਹ ਵੀ ਸਟੂਡੈਂਟ ਸੀ, ਮੇਰੇ ਨਾਲੋਂ ਥੋੜ੍ਹਾ ਜਿਹਾ ਛੋਟਾ ਹੋ ਸਕਦਾ ਉਮਰ ਦੇ ਵਿੱਚ। ਔਰ ਇਹ ਉਦੋਂ ਦੇ ਸਟੂਡੈਂਟ ਐਕਟੀਵਿਸਟ ਆ, ਬੜੇ ਜ਼ਿੰਮੇਵਾਰ ਆ। ਸਾਰੀ ਉਮਰ ਇਸ ਗੱਲ ਲਈ ਕੱਢਤੀ ਕਿ ਜਿਹੜੀਆਂ ਸ਼ਹਿਰੀ ਆਜ਼ਾਦੀਆਂ, ਲੋਕਾਂ ਦੇ ਹੱਕ ਹਕੂਕ ਆ, ਉਹਨਾਂ ਦੇ ਹੱਕ ਵਿੱਚ ਆਵਾਜ਼ ਕਿਵੇਂ ਉਠਾਉਣੀ ਆ, ਉਹਨਾਂ ਦੀ ਆਵਾਜ਼ ਕਿਵੇਂ ਬਣ ਕੇ ਲੋਕਾਂ 'ਚ ਰੱਖਣੀ ਹੈ, ਇਸ ਕਿਸਮ ਦਾ। ਯਾਨੀ ਜੇ ਬਹੁਤ ਥੋੜ੍ਹੇ ਬੰਦੇ ਬਚੇ ਆ ਜਿਹੜੇ ਘਰ ਫੂਕ ਕੇ ਤਮਾਸ਼ਾ ਦੇਖਦੇ ਆ। ਕਿਹੜੀਆਂ ਉਹਨੇ ਕੋਠੀਆਂ ਬਣਾ ਲਈਆਂ ਮਾਲੀ ਨੇ, ਕਿਹੜਾ ਉਹਨੇ ਗੱਡੀਆਂ ਲੈ ਲਈਆਂ, ਕਿਹੜਾ ਕੀ ਕਰ ਲਿਆ, ਕੁਝ ਨਹੀਂ ਹੈ। ਸਿਰਫ ਤੇ ਸਿਰਫ ਆਪਣਾ ਪੂਰਾ ਪੂਰੀ ਉਮਰ, ਪੂਰੀ ਜ਼ਿੰਦਗੀ ਲੋਕ ਹਿੱਤ ਲਈ ਕੁਰਬਾਨ ਕੀਤੀ ਆ ਤੇ ਉਹਨੂੰ ਇਹਦਾ ਨਸ਼ਾ ਕਿ ਹਾਂ ਮੈਂ ਕੁਛ ਕਰਦਾ। ਜਿਵੇਂ ਕਿਸੇ ਵੇਲੇ ਸਾਡੇ ਨੌਜਵਾਨ ਦੇਸ਼ ਭਗਤਾਂ ਨੂੰ ਸੀ, ਸ਼ਹੀਦ ਭਗਤ ਸਿੰਘ ਨੂੰ ਸੀਗਾ, ਸਰਾਭੇ ਨੂੰ ਸੀ, ਉਹਨਾਂ ਸਾਰਿਆਂ ਨੂੰ ਉਸ ਗੱਲ ਦਾ ਮਾਣ, ਉਹਦਾ ਇੱਕ ਨਸ਼ਾ ਸੀਗਾ ਕਿ ਹਾਂ ਅਸੀਂ ਕੋਈ ਦੇਸ਼ ਲਈ ਕਰ ਰਹੇ ਹਾਂ। ਇਹਨਾਂ ਨੂੰ ਲੋਕਾਂ ਲਈ ਕੁਝ ਕਰਕੇ ਮਜ਼ਾ ਆਉਂਦਾ ਆ, ਚੰਗਾ ਲੱਗਦਾ ਆ। ਉਹਨਾਂ ਲੋਕਾਂ ਦੀ ਆਵਾਜ਼ ਦਾ ਆਵਾਜ਼ ਨੂੰ ਦਬਾਉਣਾ ਜਾਂ ਉਹਨਾਂ ਦੇ ਗਲੇ ਨੂੰ ਹੱਥ ਪਾਉਣਾ ਕਹਿ ਲਓ, ਆਵਾਜ਼ ਦਬਾਉਣਾ ਇੱਕੋ ਗੱਲ ਆ। ਇਹ ਇੱਕ ਇਹਨਾਂ ਦੀ ਖਤਰੇ ਦੀ ਘੰਟੀ ਨਹੀਂ, ਇਹਨਾਂ ਨੇ ਆਪਣਾ ਜਲੂਸ ਕੱਢ ਲਿਆ। ਕਿਹਨੇ? bhagwant mann ਦੀ ਸਰਕਾਰ ਨੇ। bhagwant mann ਨੂੰ ਤਾਂ ਸ਼ਾਇਦ ਇੰਨੀ ਹੋਸ਼ ਨਹੀਂ ਹੁੰਦੀ, ਇੰਨਾ ਪਤਾ ਨਹੀਂ ਹੁੰਦਾ ਕਿ ਕਿੱਥੇ ਕਿੱਥੇ ਕੌਣ ਕੌਣ ਕੀ ਕੀ ਬੋਲੀ ਜਾਂਦਾ। ਥੱਲੇ ਬੜੇ ਬੰਦੇ ਰੱਖੇ ਆ, ਹੁਣ ਨਾਂ ਲੈਣਗੇ ਤੇ ਉਹ ਸਾਡੇ ਪਿੱਛੇ ਵੀ ਪੈਂਦੇ ਆ, ਪਰ ਉਹ ਬੰਦੇ ਜਿਹੜੇ ਥੱਲੇ ਰੱਖੇ ਹੋਏ ਕੋਈ ਗੱਲ ਨਹੀਂ ਆ, ਪੈ ਜਾਣ ਦੇ।
ਤੁਹਾਡੇ ਪਿੱਛੇ ਤਾਂ ਵੈਸੇ ਹੀ ਅਗਲੇ ਬਹੁਤ ਪਏ ਵੇ ਆ।
ਹੁਣ ਅਸੀਂ ਇਸ ਉਮਰੇ ਹੋਰ ਕੀ ਕਰਨਾ, ਅਸੀਂ ਵੀ ਮਾਲੀ ਦੇ ਨਾਲ ਜਾ ਬੈਠਾਂਗੇ ਉੱਥੇ, ਸਾਨੂੰ ਕੋਈ ਡਰ ਨਹੀਂ, ਨਹੀਂ ਤੇ ਫਿਰ ਘਰੇ ਬੈਠਾਂਗੇ, ਬੋਲਾਂਗੇ ਕਾਹਨੂੰ। ਤੇ ਉਹ ਜਿਹੜੇ ਥੱਲੇ ਬੰਦੇ ਰੱਖੇ ਜਿਨ੍ਹਾਂ ਨੂੰ ਪੀ ਆਰ ਓ ਡਿਪਾਰਟਮੈਂਟ ਕਹਿੰਦੇ ਆ, ਉਹ ਜਿਸ ਕਿਸਮ ਨਾਲ ਇਹਨਾਂ ਨੂੰ ਪੁੱਠੀਆਂ ਮੱਤਾਂ ਦੇ ਰਹੇ ਆ ਤੇ ਡਿਕਟੇਟਰਾਨਾ, ਜਿਵੇਂ ਪਹਿਲਾਂ ਇੱਕ ਸਿੰਬਲ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਬਣੇ ਸੀਗੇ ਜਾਂ ਅਮਿਤ ਸ਼ਾਹ ਵਰਗੇ ਜਿਹੜੇ ਬੰਦੇ ਬਣੇ ਸੀਗੇ, ਉਹ ਹੁਣ ਇਹ ਕਹਿੰਦੇ ਕਿ ਨਹੀਂ ਅਸੀਂ ਉਹਨਾਂ ਨੂੰ ਪਰਾਂ ਕਰਕੇ ਉਹਨਾਂ ਨਾਲੋਂ ਤਕੜੇ ਉਹੋ ਜਿਹੇ ਅਕਸ ਬਣਨਾ, ਉਹੋ ਜਿਹਾ ਬਿੰਬ ਬਣਨਾ ਕਿ ਜਿਹੜੇ ਅਸੀਂ ਚੂੰ ਨਹੀਂ ਕਰਨ ਦੇਣੀ। ਇਹਨਾਂ ਨੂੰ ਇਹ ਨਹੀਂ ਸਮਝ ਪੈਂਦੀ ਨਵਰੀਤ ਕਿ ਪੰਜਾਬ ਦੇ ਵਿੱਚ ਤੇ ਇਹੋ ਜਿਹੇ ਲੋਕ ਆਏ, ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ ਉਨਾ ਹੀ ਹੋਰ ਉਛਲਣਗੇ, ਉਨਾ ਹੀ ਤੁਹਾਡੀ ਫੱਟੀ ਹੋਰ ਪੋਚ ਕੇ ਰੱਖ ਦੇਣਗੇ। ਇਹਨਾਂ ਨੂੰ ਇਹ ਬਦਲਣਾ ਚਾਹੀਦਾ। ਇਹ ਉਹਨਾਂ ਨੂੰ ਨਜਾਇਜ਼ ਤੌਰ ਤੇ ਫੜ ਕੇ ਬਿਨਾਂ ਕੋਈ ਕਿਸੇ ਕਿਸਮ ਦੇ ਵਾਰੰਟ ਦਿਖਾਇਆ, ਬਿਨਾਂ ਕੋਈ ਐਫ ਆਈ ਆਰ the copy ਦਿਖਾਇਆ, ਸੱਤ ਵਜੇ ਤੁਸੀਂ ਜਿਵੇਂ ਤੁਸੀਂ ਦੱਸ ਹੀ ਰਹੇ ਸੀਗੇ ਕਿ ਇੱਧਰ ਐਫ ਆਈ ਆਰ ਸੱਤ ਵੱਜ ਕੇ ਪੰਜ ਮਿੰਟ ਤੇ ਦਰਜ ਹੁੰਦੀ ਆ, ਸਾਢੇ ਅੱਠ ਤੁਸੀਂ ਅਰੈਸਟ ਪਾ ਲਈ ਨੇ, ਉਹ ਵੀ ਪਟਿਆਲੇ ਜਾ ਕੇ ਭੱਜੇ ਭੱਜੇ ਜਾ ਕੇ। ਗੱਲ ਕੀ ਆ? ਗੱਲ ਕੁਛ ਵੀ ਨਹੀਂ ਹੈ। ਇੱਕ ਗਊ ਰਕਸ਼ਕ ਜਿਹੜੇ ਗਊ ਰਕਸ਼ਾ ਕਮਿਸ਼ਨ ਦੇ ਮੈਂਬਰ ਇਹਨਾਂ ਨੇ ਬਣਾਏ ਆ ਤੇ ਜਿਨ੍ਹਾਂ ਦੀਆਂ ਫੋਟੋਆਂ bhagwant mann ਦੇ ਨਾਲ ਛਾਇਆ ਹੁੰਦੀਆਂ, ਜਿਨ੍ਹਾਂ ਦੀਆਂ ਫੋਟੋਆਂ ਹਰਪਾਲ ਚੀਮੇ ਦੇ ਨਾਲ ਹੈਗੇ ਆ, ਉਹ ਅਮਿਤ ਜੈਨ ਜੀ ਦੀ ਭਾਵਨਾ, ਧਾਰਮਿਕ ਭਾਵਨਾ ਬਹੁਤ ਆਹਤ ਹੋ ਗਈ ਕਿਉਂਕਿ Malvinder Mali ਨੇ ਕੁਝ ਬੋਲਿਆ।
ਅੱਛਾ, ਪੰਜਾਬ ਦੇ ਵਿੱਚ ਇੰਨੇ ਆਪਣੇ ਭਰਾ ਹੀ ਆ, ਯਾਰ ਦੋਸਤ ਵੀ ਆ ਹਨਾ, ਜਿਹੜੇ ਕਿ ਹਿੰਦੂ ਕਮਿਊਨਿਟੀ ਤੋਂ ਆ, ਪਰ ਇੱਕ ਉਹੀ ਜੋ ਸ਼ਖਸ ਜੋ ਆਮ ਆਦਮੀ ਪਾਰਟੀ ਨਾਲ ਰਿਲੇਟਡ ਆ, ਦੇਖੋ ਧਾਰਮਾ ਧਾਰਮਿਕ ਭਾਵਨਾਵਾਂ ਉਹਦੀਆਂ ਹੀ ਭੜਕੀਆਂ ਅਗੇ ਜੀ ਮੈਂ ਮਾਲੀ ਦੀ ਇੰਟਰਵਿਊ ਦੇਖ ਲਈ, ਪਰ ਲੋਕ ਤਾਂ ਹੋਰ ਵੀ ਕਹਿੰਦੇ ਆ, ਕਹਿੰਦੇ ਮਾਲੀ ਸਾਹਿਬ ਨੇ ਜਿਹੜੀਆਂ ਕੇਜਰੀਵਾਲ ਤੇ ਪੋਸਟਾਂ ਪਾਈਆਂ ਵੀਆਂ, ਅਸਲ ਰੀਜ਼ਨ ਤਾਂ ਉਹੀ ਹੈ ਜਿਹੜਾ ਸਰਕਾਰ ਦੀ ਰੋਜ਼ ਉਹ ਲਾਭਾ ਕਰਦੇ ਸੀ।
ਨਹੀਂ, ਬਿਲਕੁਲ ਮੇਰਾ ਖਿਆਲ ਹੈ ਕਿ ਚਲੋ ਇਹ ਤੇ ਆਪਣਾ ਆਪਣਾ ਸੁਭਾਅ ਆ, ਕੋਈ ਜਰਾ ਠੋਕ ਕੇ ਜ਼ਿਆਦਾ ਕਰਦੇ ਆ, ਧੜੱਲੇ ਨਾਲ ਕਰਦੇ ਆ, ਕੁਛ ਥੋੜ੍ਹੀ ਜਿਹੀ ਗਾਰਡਡ ਭਾਸ਼ਾ ਦੇ ਵਿੱਚ ਕਰਦੇ ਆ। ਆਪੋ ਆਪਣਾ ਤਰਜ਼ ਆ, ਆਪੋ ਆਪਣਾ ਰਾਗ ਹੈ, ਆਪੋ ਆਪਣਾ ਤਰੀਕਾ ਹੈ ਗੱਲ ਕਰਨ ਦਾ, ਸਲੀਕਾ ਹੈ। ਪਰ ਉਹਨਾਂ ਕਿਸੇ ਦਾ ਕੋਈ ਮਾੜਾ ਤੇ ਨਹੀਂ ਕਿਹਾ। ਜੇ ਤੁਹਾਨੂੰ ਮਾੜਾ ਲੱਗਦਾ ਤੇ ਤੁਸੀਂ ਉਹਨਾਂ ਨੂੰ ਚਿੱਠੀ ਲਿਖ ਕੇ ਕਹੋ ਵੀ ਆਹ ਤੁਹਾਡਾ ਗਲਤ ਆ, ਗਾਂਹ ਤੋਂ ਇਸ ਗੱਲ ਦਾ ਧਿਆਨ ਦਿਓ, ਨਾ ਜਾਂ ਸਾਨੂੰ ਸਬੂਤ ਦਿਓ। ਬੰਦਾ ਆਪਣੇ ਆਪ ਅਗਲੇ ਅਗਲੀ ਵਾਰ ਥੋੜ੍ਹਾ ਧਿਆਨ ਨਾਲ ਬੋਲਦਾ। ਗੱਲ ਤੇ ਅਰੈਸਟ ਕਰਨ ਵਾਲੀ ਕਿਹੜੀ ਗੱਲ ਹੈ, ਉਹ ਤੇ ਦੱਸੋ ਤੇ ਸਹੀ ਕਿਹੜੀ ਅਰੈਸਟ ਵਾਲੀ ਗੱਲ ਕਰਨ। ਅਰੈਸਟ ਕਰਨ ਵੇਲੇ ਜਦੋਂ ਤੁਹਾਨੂੰ ਪੁੱਛਿਆ ਜਾਂਦਾ, ਜਦੋਂ ਦਬਾਅ ਪਾ ਕੇ ਪੁੱਛਦੇ, ਉਹਦਾ ਭਰਾ ਜਰਨਲਿਸਟ ਆ ਗਰੇਵਾਲ, ਜਦੋਂ ਉਹਨੇ ਪੁੱਛਿਆ ਤੇ ਕੁਝ ਹੋਰ ਧਾਰਾ ਦੱਸਦੇ ਆ, ਜਦੋਂ ਇੱਥੇ ਆ ਕੇ ਪਤਾ ਲੱਗਦਾ ਉਹ ਜਿਹੜਾ ਨਵਾਂ ਕੋਈ ਬੀ ਐਨ ਐਸ ਬਣਿਆ, ਸਾਨੂੰ ਤੇ ਉਹਦਾ ਨਾਂ ਹੀ ਨਹੀਂ ਲੈਣਾ ਆਉਂਦਾ, ਹਾਂ, ਉਸ ਦਾ ਇੱਕ ਸੌ ਛਿਆਨਵੇਂ ਤੇ ਦੋ ਸੌ ਨੜਿਨਵੇਂ ਧਾਰਾ ਲਾਈ ਹੋਈ ਆ।
ਭਾਰਤ ਨਿਆਂ ਸੰਹਿਤਾ।
ਜੇ ਦਾ ਅੰਨੀ ਪੀਏ ਕੁੱਤਾ ਚਿੱਟੇ ਵਾਲਾ ਹਾਲ ਆ, ਜਿਹੋ ਜਿਹੀ ਸਰਕਾਰ ਉਹੋ ਜਿਹੀ ਸਰਕਾਰ ਦੇ ਕਰਿੰਦੇ। ਇਸ ਤਰੀਕੇ ਨਾਲ ਜਿਹੜੇ ਪਬਲਿਕ ਦੇ ਕਹਿੰਦੀਆਂ ਕਹਾਉਂਦੀਆਂ ਇੱਥੇ ਫਿਗਰਸ ਹੈ, ਉਹਨਾਂ ਦੇ ਸਪੋਕਸ ਪਰਸਨ ਹੈਗੇ ਆ ਜਾਂ ਉਹਨਾਂ ਦੇ ਬੁਲਾਰੇ ਹੈਗੇ, ਉਹਨਾਂ ਦੇ ਹਿੱਤ ਦੀ ਆਵਾਜ਼ ਰੋਜ਼ ਬੁਲੰਦ ਕਰਦੇ ਆ, ਜੇ ਉਹਨਾਂ ਦਾ ਗਲਾ ਦਬਾਓਗੇ ਤੇ ਤੁਸੀਂ ਸਮਝ ਲਓ ਕਿ ਤੁਸੀਂ ਆਪਣਾ ਹੀ ਗਲਾ ਦਬਾਇਆ, ਸਰਕਾਰ ਦਾ ਗਲਾ ਦਬਾਇਆ। ਲੋਕ ਕਦੀ ਇਸ ਗੱਲ ਦਾ ਵਿਸ਼ਵਾਸ ਨਹੀਂ ਕਰਨਗੇ ਕਿ Malvinder Mali ਨੇ ਕੁਝ ਗਲਤ ਬੋਲਿਆ ਜਾਂ ਤੁਹਾਡੇ ਕੁਝ ਭਾਵਨਾ ਨੂੰ ਆਹਤ ਕਰਨ ਦੀ ਗੱਲ ਕੀਤੀ। ਫਿਰ ਹੋਰ ਗੱਲ, ਮੈਨੂੰ ਹੁਣੇ ਕੋਈ ਇੱਕ ਐਡਵੋਕੇਟ ਫੋਨ ਕਰਕੇ ਦੱਸ ਰਿਹਾ, ਇੰਝ ਤੇ ਕਹਿੰਦੇ ਜੀ ਹਰ ਬੰਦਾ ਹੀ ਕਹਿੰਦਾ ਮੇਰੀ ਭਾਵਨਾ ਵੀ ਆਹਤ ਹੋਈ ਆ, ਇਸ ਤਰ੍ਹਾਂ ਤੇ ਤੁਸੀਂ ਸਾਰੇ ਦੇਸ਼ ਦੇ ਉੱਤੇ ਰੋਜ਼ ਐਫ ਆਈ ਆਰਾਂ ਹੀ ਦਰਜ ਕਰੀ ਜਾਓਗੇ। ਕੋਰਟਾਂ ਨੇ ਇਸ ਗੱਲ ਦੀਆਂ ਬੜੀਆਂ ਕਲੀਅਰ ਡਾਇਰੈਕਸ਼ਨਸ ਹੈਗੀਆਂ ਆ ਕਿ ਇਹ ਕੌਣ ਤੈਅ ਕਰੂਗਾ ਕਿ, ਕਿ ਭਾਵਨਾ ਆਹਤ ਕਰਨ ਵਾਲੀ ਕੋਈ ਸਟੇਟਮੈਂਟ ਹੈ ਕਿ ਨਹੀਂ ਹੈ। ਉਹ ਜਿਹੜੇ ਉਸ ਏਰੀਏ ਦੇ ਧਾਰਮਿਕ ਮਹਾਰਥੀ ਹੈਗੇ ਆ, ਗੁਰੂ ਹੈਗੇ ਆ, ਉਹ ਸ਼ੰਕਰਾਚਾਰੀਆ ਹੋ ਸਕਦੇ ਆ, ਐਸ ਜੀ ਪੀ ਸੀ ਦੇ ਸਾਡੇ ਜੇ ਕੋਈ ਉਹੋ ਜਿਹੀ ਗੱਲ ਆ ਤਾਂ ਉਹ ਅਕਾਲ ਤਖਤ ਦੇ ਜਥੇਦਾਰ ਜਥੇਦਾਰ ਰਘਬੀਰ ਸਿੰਘ ਹੋ ਸਕਦੇ ਆ ਜਾਂ ਐਸ ਜੀ ਪੀ ਸੀ ਦੇ ਪ੍ਰਧਾਨ ਹੋ ਸਕਦੇ ਆ। ਉਹ ਇਸ ਗੱਲ ਦੇ ਉੱਤੇ ਤੁਹਾਨੂੰ ਜੱਜਮੈਂਟ ਦੇ ਸਕਦੇ ਕਿ ਹਾਂ, ਕੀ ਇਹ ਸਿੱਖੀ ਲਈ ਜਾਂ ਹੋਰ ਕਿਸੇ ਧਰਮ ਲਈ, ਹਿੰਦੂਆਂ ਲਈ ਇਹ ਕੋਈ ਸੱਚੀ ਮੁੱਚੀ ਭਾਵਨਾ ਨੂੰ ਆਹਤ ਪਹੁੰਚਾਉਣ ਵਾਲੀ ਸਟੇਟਮੈਂਟ ਹੈ ਜਾਂ ਨਹੀਂ ਹੈ। ਕੋਈ ਆਪਣਾ ਚਮਚਾ ਚੇਲਾ ਚਪਟਾ ਉਠਾ ਕੇ ਤੁਸੀਂ ਕਿਸੇ ਨੂੰ ਤੰਗ ਕਰਨਾ, ਜੇਲ੍ਹ 'ਚ ਸੁੱਟਣਾ, ਇਹ ਤੇ ਉਹੀ ਗੱਲ ਆ। ਹੁਣੇ ਹੀ ਕੁਝ ਕੇਸ ਪਾਏ ਕਿਸੇ ਤੇ, ਉਹਦਾ ਕਿਸੇ ਨੇ ਪੁਲਿਸ ਦਾ ਉਹ ਜਿਹੜਾ ਤੁਸੀਂ ਵੀ ਕੇਸ ਸੁਣਿਆ ਹੋਣਾ ਕਿ ਉਹ ਪੁਲਿਸ ਨੂੰ ਰਾਹ ਨਹੀਂ ਦਿੱਤਾ, ਉਹਨਾਂ ਨੇ ਕਿਹਾ ਚੰਗਾ ਇਹਨੂੰ ਸੂਤਰ ਕਰਤੇ, ਉਹ 'ਤੇ ਝੂਠਾ ਹੀ case N D P C ਦਾ ਐਕਟ ਲਾਤਾ, ਉਹ ਖੱਚ ਕੀਤੀ ਉਹ ਪੁਲਿਸ ਦੀ। ਇਸ ਤਰੀਕੇ ਨਾਲ ਪੁਲਿਸ ਦੀ ਜਿਹੜੀ ਦੁਰਵਰਤੋਂ ਕਰਨੀ ਜਾਂ ਉਹਨਾਂ ਦੇ ਚਮਚਿਆਂ ਰਾਹੀਂ F I R F I R ਦਰਜ ਕਰਾ ਕੇ ਕੁਝ ਕਰਨਾ, ਇਹ bhagwant mann ਜਿਹੜੇ ਰੋਜ਼ ਭਗਤ ਸਿੰਘ ਦੇ ਉਹ ਜਿਹੜੀ ਪੱਗ ਜਿਹੜੀ ਆ ਬਸੰਤੀ ਪੱਗ ਬੰਨ੍ਹ ਕੇ ਇਹੋ ਜਿਹੀਆਂ ਗੱਲਾਂ ਕਰਨੀਆਂ, ਇਹ ਤੇ ਭਗਤ ਸਿੰਘ ਨੂੰ ਵੀ ਨੀਵਾਂ ਦਿਖਾਲਣ ਵਾਲੀ ਗੱਲ ਹੈ। ਜਾਂ ਤੇ ਪੱਗ ਲਾਹ ਦਿਓ, ਕੋਈ ਹੋਰ ਰੰਗ ਦੀ ਬੰਨ੍ਹ ਲਓ, ਲਾਲ ਬੰਨ੍ਹ ਲਓ, ਪੁਰਾਣੀ ਕੋਈ ਹੋਰ ਬੰਨ੍ਹ ਲਓ, ਪੀਲੀ ਚਿੱਟੀ ਹੋਰ ਜਿਹੜੀ ਮਰਜ਼ੀ ਬੰਨ੍ਹ ਲਓ, ਪਰ ਜਿਹੜੀ ਬਸੰਤੀ ਰੰਗ ਦੀ ਹੈ, ਜਿਹੜੀ ਇਨਕਲਾਬੀਆਂ ਦੀ ਪੱਗ ਸੀ, ਔਰ ਖਟਕੜ ਕਲਾਂ ਸਹੁੰ ਚੁੱਕ ਕੇ ਇਹੋ ਜਿਹੀਆਂ ਬੇਕਰਤੂਤੀਆਂ ਕਰਨੀਆਂ, ਇਹ ਸੱਚੀ ਮੁੱਚੀ ਉਹਨਾਂ ਨੂੰ ਤੁਰੰਤ ਬੰਦ ਕਰਨਾ ਚਾਹੀਦਾ। ਤੇ ਜਿਹੜੇ ਉਹਨਾਂ ਨੂੰ ਇਹੋ ਜਿਹੀਆਂ ਸਲਾਹਾਂ ਦਿੰਦੇ ਉਹ ਵੀ ਸੁਣ ਲੈਣ, ਤੁਸੀਂ ਆਪਣੇ ਲੀਡਰ ਦੀ ਜਾਂ ਆਪਣੇ ਬੌਸ ਦੀ ਕੋਈ ਮਦਦ ਨਹੀਂ ਕਰ ਰਹੇ।
ਤੁਸੀਂ ਉਹਦਾ ਭੱਠਾ ਬਿਠਾ ਰਹੇ ਆ। ਇਸ ਗੱਲ ਤੋਂ ਬਾਅਦ ਆ ਜੋ ਪਿੱਛੇ ਕੀ ਕਿਸੇ ਮੀਡੀਆ ਦੇ ਵਿੱਚ ਤੁਸੀਂ ਤੇ ਪਤਾ ਨਹੀਂ ਕਿਵੇਂ ਆ ਸਾਰਾ ਮੈਨੂੰ ਲੱਗਦਾ ਛਾਇਆ ਕਰੋਗੇ ਜੇ ਆਪਾਂ ਗੱਲਾਂ ਕਰ ਰਹੇ ਹਾਂ ਤੇ ਨਹੀਂ ਤੇ ਇੱਥੇ ਤੇ ਆ ਫੱਟ ਦੇਣੀ, ਸ਼ਾਮ ਨੂੰ ਫੋਨ ਆ ਜਾਂਦਾ, ਉਹ ਖਬਰਦਾਰ ਜੇ ਅਸੀਂ ਤੁਹਾਨੂੰ ਆਹ ਇਸ਼ਤਿਹਾਰ ਨਹੀਂ ਭੇਜਾਂਗੇ, ਅਸੀਂ ਆਹ ਨਹੀਂ ਕਰਾਂਗੇ। ਮੈਂ ਕਿੰਨਿਆਂ ਟੀਵੀ ਚੈਨਲਾਂ ਨੂੰ ਜਾਣਦਾ ਜਿਨ੍ਹਾਂ ਦੇ ਉਹ ਸ਼ੱਟ ਕਰ ਦਿੰਦੇ ਆ, ਸੋਸ਼ਲ ਮੀਡੀਆ ਅਕਾਊਂਟ ਸ਼ੱਟ ਕਰ ਦਿੰਦੇ ਆ, ਉਹ ਵਿਚਾਰੇ ਪਿੱਛੇ ਪਿੱਛੇ ਫਿਰਦੇ। ਇੱਕ
ਸਾਡਾ, ਮੈਂ ਇੱਕ ਗੱਲ ਕਹਾਂ, ਸਾਡਾ ਸਾਲ ਬੰਦ ਰੱਖਿਆ, ਸਾਲ ਹੋਰ ਕਰਾ ਲਾਂਗੇ, ਕੀ ਕਰ ਲੈਣਗੇ?
ਫਿਰ ਫਿਰ ਆਹੀ ਹੈ, ਫਿਰ ਇਹ ਉਹੀ ਬੰਦੇ ਆ ਜਿਹੜੇ ਪਿੱਛੇ ਬੈਠੇ ਆ ਨਾ ਚੌਧਰੀ, ਉਹ ਤੇ ਪਬਲਿਕ ਆਵਾਜ਼ ਨੂੰ ਕਿਤੇ ਇਹ ਕਹਿੰਦੇ ਵੀ ਕਿਤੇ ਪਹੁੰਚ ਨਾ ਜਾਏ। ਹੋਰ ਸਾਡੇ ਕੋਲ ਕਾਰਪੋਰੇਟ ਮੀਡੀਆ ਤੇ ਉਹ ਤੁਹਾਨੂੰ ਪਤਾ ਹੈ ਜਿੰਨਾ ਵੱਡੇ ਪੱਧਰ ਦੇ ਉੱਤੇ ਹਿੱਲ ਚੁੱਕਾ।
ਪਰ ਜਿਹੜਾ ਲੋਕਾਂ ਦਾ ਵਿਰੋਧ ਹੁੰਦਾ ਜਾਂ ਗੱਲ ਕਹਿਣੀ ਹੁੰਦੀ ਆ, ਜਿਵੇਂ ਤੁਸੀਂ ਕਿਹਾ ਮਾਲੀ ਸਾਹਿਬ ਨੇ ਜੇ ਕੋਈ ਗੱਲ ਕਹੀ ਆ, ਠੀਕ ਹੈ, ਪਹਿਲੀ ਗੱਲ ਤਾਂ ਆਹ ਧਾਰਮਿਕ ਭਾਵਨਾ ਵਾਲਾ ਤਾਂ ਮੈਨੂੰ ਤਾਂ ਸਹੁੰ ਲੱਗੇ ਵੀ ਬਹੁਤ ਹੀ ਹਾਸੋਹੀਣੀ ਲੱਗਦੀ ਆ। ਮਾਲੀ ਸਾਹਿਬ ਦੀ ਹੋਰ ਕਿਸੇ ਗੱਲ ਨਾਲ ਕੋਈ ਇਤਫਾਕ ਕਰੇ ਨਾ ਕਰੇ, ਪਰ ਇੱਕ ਗੱਲ ਨਾਲ ਇਤਫਾਕ ਰੱਖਦੇ ਆ ਕਿ ਮਾਲੀ ਸਾਹਿਬ ਕਦੇ ਵੀ ਉਹ ਜਿਹੜੀ ਧਾਰਮਿਕ ਇੱਕ ਹੱਦ ਹੁੰਦੀ ਆ ਨਾ ਭਾਵਨਾਵਾਂ ਦੀ, ਉਹ ਕਦੇ ਕ੍ਰਾਸ ਕਰਦੇ ਹੀ ਨਹੀਂ। ਇਹ ਉਹਨਾਂ ਦੀਆਂ ਪੋਸਟਾਂ ਅਸੀਂ ਵੀ ਅਸੀਂ ਤਾਂ ਉਹਨਾਂ ਨੂੰ ਇੱਕ ਸਟੂਡੈਂਟ ਹੀ ਆ।
ਉਹ ਕਈ ਵਾਰੀ ਥੋੜੀਆਂ, ਮੈਂ ਇਹ ਤੇ ਕਹਿਣਾ ਕਿ ਤੱਤੀਆਂ ਹੁੰਦੀਆਂ ਕਈ ਵਾਰੀ, ਉਹ ਤੇ ਗੱਲ ਆ, ਕਈ ਵਾਰੀ ਨਿੱਜੀ ਵੀ ਹੁੰਦੀਆਂ, ਉਹ ਗੱਲ ਅਲੱਗ ਹੈਗੀ ਆ, ਉਹ ਚਲੋ ਕੋਈ ਆਪੋ ਆਪਣੇ ਸੁਭਾਅ ਦਾ ਹਿੱਸਾ ਆ। ਪਰ ਜੇ ਇਹ ਕਹੋ ਕਿ ਅੱਗ ਲਾਊ, ਭੜਕਾਊ, ਸਿੰਘ ਸਭਾ ਵਾਲਿਆਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਉਹਦੇ ਵਿੱਚ ਬੈਠਾ ਹੋਇਆ ਸੀ, ਪਿਆਰੇ ਡਾਕਟਰ ਪਿਆਰੇ ਲਾਲ ਗਰਗ ਸੀਗੇ, ਉਹਨਾਂ ਦੇ ਹੋਰ ਵੱਡੇ ਸਿੱਖ ਸਕਾਲਰ ਸੀ, ਉਹਨਾਂ ਸਿੱਖ ਸਕਾਲਰਾਂ ਨੇ ਇਸੇ ਗੱਲ ਦਾ ਸਰਟੀਫਿਕੇਟ ਦਿੱਤਾ। ਕਹਿੰਦਾ ਮੈਂ ਮਾਲੀ ਸਾਹਿਬ ਨੂੰ ਇੱਥੇ ਕਿੰਨੀ ਵਾਰੀ ਸੁਣਿਆ, ਉਹ ਤੇ ਸਗੋਂ ਇਹਦੇ ਉਲਟ ਗੱਲ ਕਰਦੇ ਆ ਵੀ ਦੇਖੋ ਕੋਈ ਇਹੋ ਜਿਹੀ ਗੱਲ ਨਾ ਕਰੋ ਜਿਹਦੇ ਨਾਲ ਧਾਰਮਿਕ ਰੰਗਤ ਕਿਸੇ ਚੀਜ਼ਾਂ ਨੂੰ ਅਨਨੈਸੈਸਰੀ ਦਿੱਤੀ ਜਾਏ ਜਾਂ ਕਿਸੇ ਵੀ ਧਰਮ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਬਵਾਲ ਖੜਾ ਕੀਤਾ ਜਾਏ, ਇਹੋ ਜਿਹੀ ਕੋਈ ਸਟੇਟਮੈਂਟ ਨਹੀਂ ਹੋਣੀ ਚਾਹੀਦੀ। ਇਸ ਕਰਕੇ ਕਹਿੰਦੇ ਮੈਂ ਅਸੀਂ ਮੰਨ ਹੀ ਨਹੀਂ ਸਕਦੇ, ਈਵਨ ਧਾਰਮਿਕ ਲੀਡਰ ਵੀ ਇਸ ਗੱਲ ਨੂੰ, ਜਿਹੜੇ ਧਾਰਮਿਕ ਬੰਦੇ ਐਕਸਪਰਟ ਆ, ਉਹ ਇਸ ਗੱਲ ਨੂੰ ਮੰਨਦੇ ਆ ਕਿ ਮਾਲੀ ਸਾਹਿਬ ਘੱਟੋ ਘੱਟ ਇਹ ਗੱਲ ਨਹੀਂ ਕਰ ਸਕਦੇ। ਸਾਨੂੰ ਆਪ ਬੜੀ ਹੈਰਾਨੀ ਆ, ਪਰ ਗੱਲ ਇਹ ਨਹੀਂ ਹੈ। ਗੱਲ ਇਹ ਹੈ ਕਿ ਜਿਹੜਾ ਬੰਦਾ ਖੁੱਲ੍ਹ ਕੇ ਡਟ ਕੇ ਦਬੰਗੀ ਦੇ ਨਾਲ ਉਹ ਗੱਲ ਕਰ ਰਿਹਾ ਆ, ਉਹ ਇਹਨਾਂ ਨੂੰ ਸਿਖਾਉਂਦਾ ਨਹੀਂ, ਪਤਾ ਨਹੀਂ ਸ਼ਾਮ ਨੂੰ ਇਹਨਾਂ ਨੂੰ ਫਿਰ ਹੋਰ ਔਖਾ ਹੁੰਦਾ ਆ, ਦਿੱਕਤ ਆਉਂਦੀ ਆ, ਸੌਣ ਨੀਂਦ ਨਹੀਂ ਆਉਂਦੀ, ਤੇ ਉਹਨਾਂ ਨੇ ਕਿਹਾ ਕਿ ਚੰਗਾ ਇਹਨਾਂ ਦੀ ਆਵਾਜ਼ ਬੰਦ ਕਰਦੇ ਆ, ਤੁਸੀਂ ਆਰਾਮ ਨਾਲ ਤਾਣ ਕੇ ਜੋ ਵੀ ਸੌਣਾ ਸੌਂ ਜਿਓ। ਇਸ ਤਰ੍ਹਾਂ ਆਵਾਜ਼ਾਂ ਬੰਦ ਨਹੀਂ ਕੀਤੀਆਂ ਜਾ ਸਕਦੀਆਂ, ਆਵਾਜ਼ਾਂ ਸਗੋਂ ਪੰਜਾਬ ਦੇ ਲੋਕਾਂ ਦੀਆਂ ਤੇ ਘੱਟੋ ਘੱਟ ਹੋਰ ਪ੍ਰਬਲ ਹੋਣਗੀਆਂ।
ਮੇਰਾ ਆਖਰੀ ਸਵਾਲ ਹੈ ਬਿਲਕੁਲ ਹੀ, ਮੈਸੇਜ ਤਾਂ ਭਾਵੇਂ ਪੰਜਾਬ ਦੇ ਤੁਸੀਂ ਕਹਿ ਰਹੇ ਹੋ ਲੋਕਾਂ ਦੀਆਂ ਆਵਾਜ਼ਾਂ ਹੋਰ ਪ੍ਰਬਲ ਹੋਣਗੀਆਂ, ਹੋਰ ਤਿੱਖੀਆਂ ਹੋਣਗੀਆਂ, ਪਰ ਸਰਕਾਰ ਨੂੰ ਤਾਂ ਘੱਟੋ ਘੱਟ ਇਹ ਵਹਿਮ ਹੈਗਾ ਵੀ ਅਸੀਂ ਮਾਲੀ ਹੋਰ ਲੋਕਾਂ ਨੂੰ ਅੰਦਰ ਕਰਕੇ ਜੇਲ੍ਹ 'ਚ, ਸ਼ਾਇਦ ਬਾਕੀਆਂ ਨੂੰ ਵੀ ਸੁਨੇਹਾ ਤੁਹਾਡੇ ਵਰਗੇ ਲੋਕ ਜਿਹੜੇ ਲਗਾਤਾਰ ਬਹੁਤ ਖੁੱਲ੍ਹ ਕੇ ਗੱਲ ਕਰਦੇ ਆ, ਉਹਨਾਂ ਨੂੰ ਇਹੀ ਭੇਜਿਆ ਵਾ ਹੋਵੇ ਵੀ ਭਾਈ ਟਿਕ ਜਾਓ, ਨਹੀਂ ਸਾਡੇ ਕੋਲੇ ਜੇਲ੍ਹਾਂ ਹੈਗੀਆਂ, ਸਾਡੇ ਕੋਲ ਪੁਲਿਸ ਹੈ।
ਇਹ ਕੋਸ਼ਿਸ਼ਾਂ ਜ਼ਰੂਰ ਹੈ ਨਵਰੀਤ, ਬਿਲਕੁਲ ਕੋਸ਼ਿਸ਼ਾਂ। ਆ ਮਹੀਨਾ ਕੁ ਪਹਿਲਾਂ ਜਾਂ ਦੋ ਤਿੰਨ ਹਫ਼ਤੇ ਹੋਏ ਹੋਣੇ ਆ, ਅਸੀਂ ਸਤਾਰਾਂ ਸੈਕਟਰ 'ਚ ਇੱਕ ਪ੍ਰੋਟੈਸਟ ਕਰਕੇ ਹਟੇ ਹਾਂ। ਕੋਈ ਐਫ ਆਈ ਆਰ ਕਿਸੇ ਨੂੰ ਕੋਈ ਨਹੀਂ ਪਤਾ ਕਿਹਨੇ ਕਿਹਦੇ ਅਗੇਂਸਟ ਐਫ ਆਈ ਆਰ ਕੀਤੀ ਹੈ, ਲਖਨਊ 'ਚ ਹੋਈ ਹੈ।
ਬਿਨਾਂ F I R the copy ਤੋਂ, ਬਿਨਾਂ ਕੋਈ ਵਾਰੰਟ ਤੋਂ ਸੁਬਾਹ ਸੁਬਾਹ ਐਨ ਆਈ ਏ ਦੋ ਸਾਡੇ ਜਿਹੜੇ ਐਕਟਿਵਿਸਟ, ਇੱਕ ਮਨਦੀਪ, ਐਡਵੋਕੇਟ ਮਨਦੀਪ, ਉਹਦੇ ਘਰ ਪੁਲਿਸ ਆ ਜਾਂਦੀ ਹੈ ਸਵਖਤੇ ਹੀ ਪੰਜ ਵਜੇ, ਸਾਢੇ ਪੰਜ ਵਜੇ, ਠਾ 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 ਠਾ, ਸਾਨੂੰ ਆਹ ਦਿਖਾਓ, ਆਹ ਦਿਖਾਓ। ਉਹਦੇ ਫੋਨ ਚੁੱਕ ਲੈ ਲੈਂਦੇ, ਉਹਦਾ ਲੈਪਟਾਪ ਚੁੱਕ ਕੇ ਲੈ ਜਾਂਦੇ, ਉਹ ਕਰ ਲੈਂਦੇ ਆ। ਕਾ ਕਾਹਦੇ ਐਨ ਆਈ ਏ ਆਉਂਦੀ ਆ, ਉਹ ਦਿੱਲੀ ਵਾਲੀ ਪੁਲਿਸ, ਕੇਂਦਰੀ ਬਲ ਆਉਂਦਾ ਤੇ ਨਾਲ ਪੰਜਾਬ ਪੁਲਿਸ ਉਹਨਾਂ ਦੇ ਹੁੰਦੀ ਆ। ਅਜੇ ਮੁੰਡਾ ਇੱਕ ਹੋਰ ਉੱਥੇ, ਉਹ ਵੀ ਐਕਟਿਵਿਸਟ ਐਡ ਐਡਵੋਕੇਟ, ਉਹਨੂੰ ਨਾਲ ਹੀ ਲੈ ਜਾਂਦੀ, ਕਿਤੇ ਚੱਲ ਲਖਨਊ, ਚੱਕ ਕੇ ਲੈ ਜਾਂਦੇ ਆ। ਉਸੇ ਦਿਨ ਦੀ ਗੱਲ ਆ ਜਿੱਦਣ ਉਹ ਅਗਰਾਹਾਂ ਉਹਨਾਂ ਦੀ ਇੱਕ ਲੇਡੀ ਦੇ ਘਰ ਵੀ ਐਨ ਆਈ ਏ ਨੇ ਛਾਪਾ ਮਾਰਿਆ ਸੀਗਾ, ਕਿਸਾਨ ਲੀਡਰ ਦੇ, ਸਰਜੀਤ ਫੂਲ, ਸੌਰੀ, ਹਾਂ, ਉਹਨਾਂ ਦੀ।
ਉਹ ਸਰਜੀਤ ਫੂਲ ਸੀਗਾ।
ਉਸੇ ਦਿਨ ਦੀਆਂ ਗੱਲਾਂ, ਇੱਥੇ ਦੋ ਦੋ ਛਾਪੇ ਹੋਰ ਮਾਰੇ ਸੀ। ਇਹ ਜਿਹੜਾ ਨਵਾਂ ਕੰਮ ਚੱਲ ਪਿਆ ਨਾ ਕਿ ਵੀ ਹੁਣ ਐਨ ਆਈ ਏ ਰਾਹੀਂ ਜਿਹਨੂੰ ਮਰਜ਼ੀ ਰੇਡ ਕਰ ਦਿਓ, ਜਿਹਨੂੰ ਮਰਜ਼ੀ ਚੱਕ ਕੇ ਲੈ ਜਾਓ, ਕੋਈ ਦੱਸਣ ਦੀ ਲੋੜ ਨਹੀਂ ਹੈ ਲੋਕਾਂ ਨੂੰ, ਮਤਲਬ ਧੱਕੇ ਨਾਲ ਹੀ ਤੁਸੀਂ ਫਸਾਉਣਾ ਸ਼ੁਰੂ ਕਰ ਦਿਓ। ਇਹ ਦੂਜਾ ਹੱਲ ਆਇਆ। ਪਹਿਲਾ ਕੇਂਦਰ ਵਾਲਾ ਸੀ, ਇਹ ਪੰਜਾਬ ਗੌਰਮੈਂਟ ਦਾ ਆ। ਮੈਨੂੰ ਲੱਗਦਾ ਜੇ ਲੋਕਾਂ ਨੇ ਹੁਣੇ ਇਹਨਾਂ ਗੱਲਾਂ ਦਾ ਠੋਕ ਕੇ ਜਵਾਬ ਨਾ ਦਿੱਤਾ ਤੇ ਫਿਰ ਹੌਲੀ ਹੌਲੀ ਇਹੋ ਹੀ ਜਿਹੜੀ ਚੱਲ ਪਈ ਹੈ ਰਵਾਇਤ, ਉਹ ਸਾਰਿਆਂ ਤੱਕ ਉਹਦਾ ਸੇਕ ਪਹੁੰਚੂਗਾ। ਇਸ ਲਈ ਅਸੀਂ ਤੇ ਕੱਲ੍ਹ ਪ੍ਰੋਟੈਸਟ ਰੱਖਤਾ ਆ। ਮੈਂ ਹੁਣੇ ਮੈਸੇਜ ਕਰਦਾ ਆਇਆ, ਮੀਡੀਆ ਨੇ ਵੀ ਕੀਤਾ, ਤੁਹਾਨੂੰ ਵੀ ਪਹੁੰਚਾ ਦਿੱਤਾ, ਉਹਨਾਂ ਸਾਰਿਆਂ ਨੂੰ ਅਸੀਂ ਪਹੁੰਚਾਵਾਂਗੇ। ਤੇ ਕੱਲ੍ਹ ਜਿੰਨੇ ਵੀ ਬੰਦੇ ਅਸੀਂ ਉੱਥੇ ਇਕੱਠੇ ਹੋ ਜਾਂਦੇ ਨੇ, ਸੌ ਬੰਦਾ ਤੇ ਆਰਾਮ ਨਾਲ ਸੀਟੀ ਮਾਰ ਕੇ ਇਕੱਠਾ ਹੋ ਜਾਂਦਾ, ਪਰ ਉਹ ਸੌ ਬੰਦਾ ਹੀ ਸਮਝ ਲਓ ਵੀ ਇੱਕ ਇੱਕ ਬੰਦਾ ਸਵਾ ਲੱਖ ਆ, ਐਨ ਖੜਕਾ ਕੇ ਸੌ ਹੀ ਬੁਲਾਰੇ ਹੁੰਦੇ ਆ ਉੱਥੇ। ਤੇ ਉਹ ਅਸੀਂ ਖੜਕਾ ਕੇ ਪ੍ਰੋਟੈਸਟ ਮਾਲੀ ਦੇ ਹੱਕ 'ਚ ਕਰਾਂਗੇ, ਜੇ ਤੇ ਉਹਨਾਂ ਨੇ ਹਟਾ ਛੱਡ ਦਿੱਤਾ, ਕਿਉਂਕਿ ਪਹਿਲੀ ਤਰੀਕ ਤੱਕ ਉਹਨੂੰ ਦੇਖੋ, ਪਹਿਲੀ ਗੱਲ ਤੇ ਆਪ ਹੀ ਕੇਸ ਤੇ ਖਤਮ ਹੋ ਜਾਂਦਾ ਜਦੋਂ ਤੁਸੀਂ ਪੁਲਿਸ ਰਿਮਾਂਡ ਹੈ ਹੀ ਹੈ ਹੀ ਨਹੀਂ, ਉਂਝ ਹੀ ਜੁਡੀਸ਼ੀਅਲ ਵੀ ਇਹਨੂੰ ਫੜ ਕੇ ਅੰਦਰ ਰੱਖਣਾ ਜੀ, ਕਿਉਂਕਿ ਕਾਰਨ ਕੀ ਹੈ ਜੀ?
ਰਿਮਾਂਡ ਹੀ ਨਹੀਂ।
ਆਮ ਆਦਮੀ ਪਾਰਟੀ ਦੇ ਕੇਜਰੀਵਾਲ ਨੂੰ ਸੇਕ ਲਾਉਂਦਾ ਜੀ, ਜਾਂ bhagwant mann ਨੂੰ ਥੋੜ੍ਹਾ ਜਿਹਾ ਉਹੋ ਜਿਹਾ ਉਹਨਾਂ ਦੀ ਜਿਹੜੀਆਂ ਕ੍ਰਿਟੀਕਲ ਸਟੇਟਮੈਂਟਾਂ ਉਹਨਾਂ ਦੇ ਉਹਨਾਂ ਦੇ ਉੱਤੇ ਦਿੰਦਾ, ਇਹਨੂੰ ਜਰਾ ਠੋਕੋ ਜੀ, ਕਿਉਂਕਿ ਅਸੀਂ ਚੀਫ ਮਿਨਿਸਟਰ ਹਾਂ, ਕਿਉਂਕਿ ਸਾਡੇ ਨਾਲ ਪੁਲਿਸ ਆ। ਭਾਈ ਕਿਸੇ ਦਿਨ ਆਹ ਕੁਰਸੀ ਜਾਣੀ ਵੀ ਆ, ਫਿਰ ਲੋਕਾਂ 'ਚ ਖੜੇ ਹੋ ਕੇ ਦੇਖਿਓ ਕੀ ਬਣਦਾ ਤੁਹਾਡਾ। ਇਹ ਪੰਜਾਬੀ ਹੈ, ਇਹ ਇੰਨੀ ਛੇਤੀ ਭੁੱਲਣ ਵਾਲੇ ਨਹੀਂ। ਇਸ ਲਈ ਜੇ ਸੱਤਾ ਆਈ ਆ ਤੇ ਉਹਦਾ ਦੁਰਉਪਯੋਗ ਨਾ ਕਰੋ, ਲੋਕ ਹਿੱਤ ਦੇ ਵਿੱਚ ਕਰੋ, ਲੋਕ ਆਵਾਜ਼ ਸਰਕਾਰਾਂ ਬਣਨ, ਨਾ ਕਿ ਲੋਕਾਂ ਦੀਆਂ ਆਵਾਜ਼ਾਂ ਨੂੰ ਦਬਾਉਣ ਵਾਲੀਆਂ ਤੇ ਲੋਕਾਂ ਨੂੰ ਜੇਲ੍ਹਾਂ 'ਚ ਸੁੱਟਣ ਵਾਲੇ ਇਹ ਆਪਣਾ ਨਵਾਂ ਰੂਪ ਲੈ ਕੇ ਲੋਕਾਂ ਦੇ ਸਾਹਮਣੇ ਆਉਣ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ। ਇੱਕ ਮੈਨੂੰ ਤਾਂ ਆਖਰ ਦੇ ਵਿੱਚ ਨਾ, ਵੈਸੇ ਮੈਂ ਸ਼ਾਇਰੀ ਘੱਟ ਕਰਦਾ ਹੁੰਦਾ, ਪਰ ਇੱਕ ਸ਼ੇਰ ਯਾਦ ਆਉਂਦਾ ਗਾ, ਉਹ ਇਹੀ ਸੀਗਾ, ਸ਼ਾਇਰ ਜੀ ਚ ਕਹਿੰਦੇ ਆ ਕਿ ਤੁਝਸੇ ਪਹਿਲੇ ਜੋ ਸ਼ਖਸ ਯਹਾਂ ਗੱਦੀ ਨਸ਼ੀਨ ਥਾ, ਉਸੇ ਵੀ ਆਪਣੇ ਖੁਦਾ ਹੋਣੇ ਪੇ ਇਤਨਾ ਹੀ ਯਕੀਨ ਥਾ। ਬਾਈ ਇੱਥੇ ਪੱਚੀ ਸਾਲ ਵਾਲੇ ਵੀ ਸੀਗੇ ਪਹਿਲਾਂ, ਉਹਨਾਂ ਨੂੰ ਵੀ ਲੱਗਦਾ ਸੀ ਵੀ ਉਹਨਾਂ ਦਾ ਤਾਂ ਕੁਝ ਵੀ ਨਹੀਂ ਜਾਣਾ। ਫਿਰ ਕੈਪਟਨ ਸਾਹਿਬ ਸੀ, ਉਹਨਾਂ ਨੂੰ ਵੀ ਲੱਗਦਾ ਸੀ ਉਹਨਾਂ ਦਾ ਸੂਰਜ ਰਾਜ ਦਾ ਅਸਤ ਨਹੀਂ ਹੋਣਾ। ਅੱਜ ਕਿੱਥੇ ਆ ਨਾ? ਤੇ ਤੁਹਾਡੇ ਜਿਹੜੇ ਲੱਛਣ ਆ ਭਰਾਵੋ, ਤੁਹਾਡੇ ਪ੍ਰਤੀ ਹਮਦਰਦੀ ਵੀ ਕਿਸੇ ਨੇ ਨਹੀਂ ਕਰਨੀ ਜਿਹੜੇ ਤੁਹਾਡੇ ਲੱਛਣ ਬਣੇ ਖੜੇ ਆ। ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।